ਦੇਖੋ ਸੰਵਿਧਾਨ ਕਾਂਗਰਸ ਪਾਰਟੀ ਨੇ ਕੰਸਟੀਟੂਐਂਟ ਅਸੈਂਬਲੀ ਨੇ ਔਰ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਪ੍ਰੈਜ਼ੀਡੈਂਸ਼ਿਪ ਸੀ ਉਹਦੇ ਡਰਾਫਟਿੰਗ ਹੋਈ ਸੀ ਔਰ ਅੱਜ ਕੰਸਟੀਟੂਐਂਟ ਅਸੈਂਬਲੀ ਚ ਪਾਸ ਹੋਇਆ ਸੀ ਮੈਂ ਉਹਦੇ ਲਈ ਸਾਰੇ ਹਿੰਦੁਸਤਾਨ ਪੰਜਾਬ ਦੇ ਕੰਸਟੀਟੂਐਂਸੀ ਦੇ ਵਾਸੀਆਂ ਨੂੰ ਵਧਾਈ ਦਿੰਦਾ ਸੰਵਿਧਾਨ ਚ ਇੱਕ ਇਹੋ ਜਿਹਾ ਹਿੰਦੁਸਤਾਨ ਦਾ ਸੰਵਿਧਾਨ ਹੈ ਜਿਹਦੇ ਚ ਸਭ ਨੂੰ ਬਰਾਬਰੀ ਦਾ ਹੱਕ ਹੈ ਸਭ ਨੂੰ ਇੱਕੋ ਤਰ੍ਹਾਂ ਦੇ ਹੱਕ ਨੇ ਹਰ ਤਰ੍ਹਾਂ ਦਾ ਹੱਕ ਆ ਪਰ ਅੱਜ ਜਿਹੜਾ ਸਭ ਤੋਂ ਵੱਡਾ ਅਫਸੋਸ ਦੀ ਗੱਲ ਆ ਕਿ ਜਿਹੜੀ ਪਾਰਟੀ ਜਿਹੜੇ ਲੋਕ ਇੰਨੇ ਸਾਲ ਤੱਕ ਸੰਵਿਧਾਨ ਨੂੰ ਮੰਨਦੇ ਨਹੀਂ ਸੀ ਉਹ ਅੱਜ ਸੰਵਿਧਾਨ ਨੂੰ ਅਪ੍ਰੋਪਰੀਏਟ ਮਤਲਬ ਟੇਕਓਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਰ ਚੀਜ਼ ਚ ਕਾਨੂੰਨ ਤੋੜਦੇ ਆ ਕਿਹੜਾ ਕਾਨੂੰਨ ਹਿੰਦੁਸਤਾਨ ਚ ਇਸ ਕੇਂਦਰ ਸਰਕਾਰ ਨੇ ਮੋਦੀ ਸਰਕਾਰ ਨੇ ਮੰਨਿਆ ਲੇਕਿਨ ਅੱਜ ਸੰਵਿਧਾਨ ਦਾ ਦਿਨ ਬਣਾਉਣ ਦੀ ਕੋਸ਼ਿਸ਼ ਕਰਦੇ ਆ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਿ ਦਿਨ ਮਦੌਣ ਦੀ ਬਜਾਏ ਤੁਸੀਂ ਸੰਵਿਧਾਨ ਨੂੰ ਮੰਨਣਾ ਸ਼ੁਰੂ ਕਰੋ ਆਮ ਲੋਕਾਂ ਦੇ ਕੰਮ ਕਰਨਾ ਸ਼ੁਰੂ ਕਰੋ ਮੰਗਾਈ ਘਟ ਕਰੋ ਅਨਪਲੋਇਮੈਂਟ ਘਟ ਕਰੋ ਔਰ اپੋਜੀਸ਼ਨ ਪਾਰਟੀਆਂ ਨਾਲ ਜ਼ਿਆਦਤੀ ਘਟ ਕਰੋ ਤੁਸੀਂ ਲੋਕਾਂ ਦੀ ਕੋਈ ਸੁਣਵਾਈ ਨਹੀਂ ਕਰਦੇ ਹੈਗੇ ਔਰ ਉਹ ਕੰਮ ਸ਼ੁਰੂ ਕਰੋ ਕਿਉਂਕਿ ਜੋ ਸੰਵਿਧਾਨ ਨੇ ਕਿਹਾ ਸੰਵਿਧਾਨ ਨੇ ਕਿਹਾ ਸਾਰਿਆਂ ਨੂੰ ਬਰਾਬਰੀ ਦਾ ਹੱਕ ਮਿਲੇ ਗਰੀਬੀ ਹਟੇ بے ਰੁਜ਼ਗਾਰੀ ਹਟੇ ਉਸ ਕੰਮ ਤੇ ਲੱਗੋ ਲੇਕਿਨ ਸਰ ਕੀ ਲੱਗਦਾ ਹੈ ਕਿ ਸੰਸਦ ਨਹੀਂ ਚੱਲ ਰਹੀ ਹੈ ਵਿਪੱਖ ਸ ਮੁੱਦੋਂ ਪਰ ਕਈ ਮੁੱਦੋਂ ਪਰ ਚਰਚਾ ਕਰਨਾ ਚਾਹਤਾ ਹੈ ਚਾਹ ਅਡਾਨੀ ਮੁੱਦਾ ਹੋ ਸੰਬਲ ਮੁੱਦਾ ਹੋ ਕੀ ਆਪ ਪੱਖ ਨਹੀਂ ਚਾਹਤਾ ਕਿ ਇਸ ਮੁੱਦੇ ਪਰ ਚਰਚਾ ਹੋ ਬਿਲਕੁਲ ਚਾਹਤੇ ਹਾਂ ਅਸੀਂ ਚੋਣੇ ਆ ਕੱਲ ਸਵੇਰੇ ਸਭ ਤੋਂ ਪਹਿਲਾਂ ਅਸੀਂ ਅਸੀਂ ਜਿਹੜੀ ਜੁਆਇੰਟ ਪੋਲਿਟিক্যাল ਪਾਰਟੀ ਨੇ ਮੀਟਿੰਗ ਹੋ ਉਹਦੇ ਵਿੱਚ ਵੀ ਮੁੱਦਾ ਚੱਕਿਆ ਕੱਲ ਜਦੋਂ ਪਾਰਲੀਮੈਂਟ ਸ਼ੁਰੂ ਹੋਈ ਸ਼ੁਰੂ ਹੋਣ ਤੇ ਹੀ ਕਿਹਾ ਕਿ ਸਾਬ ਅਸੀਂ ਆ ਅਡਾਨੀ ਮੁੱਦੇ ਤੇ ਸੰਭਲ ਮੁੱਦੇ ਤੇ ਦੂਸਰੇ ਬਹੁਤ ਸਾਰੇ ਮੁੱਦੇ ਅਸੀਂ ਉਹਨਾਂ ਦੇ ਡਿਸਕਸ਼ਨ ਕਰਨਾ ਚਾਹੁੰਦੇ ਹਾਂ ਸਪੀਕਰ ਸਾਹਿਬ ਤੁਸੀਂ ਟਾਈਮ ਸੈੱਟ ਕਰ ਦਿਓ ਉਹਨਾਂ ਨੇ ਇੱਕ ਮਿੰਟ ਨਹੀਂ ਲਾਇਆ ਔਰ ਪਾਰਲੀਮੈਂਟ ਅਡਜਨ ਕਰਕੇ ਤੇ ਉਹ ਤਾਂ ਆਪ ਹੀ ਨਹੀਂ ਚਾਹੁੰਦੇ ਹੈਗੇ ਅਸੀਂ ਚਾਹੁੰਦੇ ਹਾਂ ਕਿ ਉਹਦੇ ਤੇ ਪੂਰੀ ਬਹਿਸ ਹੋਵੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਕ੍ਰੋਨਿਕ ਕੈਪੀਟਲਿਜ਼ਮ ਕਿਸ ਤਰ੍ਹਾਂ ਪੱਖਪਾਤ ਚੱਲ ਰਿਹਾ ਕਿਸ ਤਰ੍ਹਾਂ ਕੁਝ ਕੰਪਨੀਆਂ ਨੂੰ ਸਾਰੇ ਹਿੰਦੁਸਤਾਨ ਦੇ ਪਬਲਿਕ ਸੈਕਟਰ ਔਰ ਹਰ ਚੀਜ਼ ਇਨਫਰਾਸਟ੍ਰਕਚਰ ਦੇ ਦਿੱਤੀ ਜਾ ਰਹੀ ਹੈ ਉਹ ਅਸੀਂ ਪਾਰਲੀਮੈਂਟ ਚ ਦੱਸਣਾ ਚਾਹੁੰਦੇ ਹਾਂ ਔਰ ਜੋ ਅਮਰੀਕਾ ਚ ਹੋਇਆ ਉਹ ਵੀ ਦੱਸਣਾ ਚਾਹੁੰਦੇ ਹਾਂ ਪਰ ਲੋਕਾਂ ਨੂੰ ਪਤਾ ਤਾਂ ਲੱਗੇ ਪਰ ਉਹ ਗੱਲ ਤੇ ਨਹੀਂ ਆਉਂਦੇ ਹੈਗੇ ਬੀਜੇਪੀ ਵਾਲੇ ਔਰ ਕੇਂਦਰ ਸਰਕਾਰ ਕਿਾ ਜਿਸ ਤਰੀਕੇ ਸੇ 5 ਬਿਲ ਕੀ ਬਾਤ ਕੀ ਜਾ ਰਹੀ ਹੈ ਕਿ ਵਕਵੋਰ ਕਾ ਬਿਲ ਸਭ ਸੇ ਮੇਨ ਬਿਲ ਹੈ ਇਹ ਲੈ ਕੇ ਦੀਪਕ ਜੀ ਅਗਰ ਆਪ ਲੋਕੋ ਦੀ ਗੱਲ ਕਰੀ ਸਹਿਮਤ ਹੈ ਆਪ ਲੋਕੋ ਨਹੀਂ ਮੈਂ ਇਹ ਕਹਿਣਾ ਚਾਹਣਾ ਅਜੇ ਜਪੀਸੀ ਨੇ ਰਿਪੋਰਟ ਨਹੀਂ ਦਿੱਤੀ ਜਪੀਸੀ ਦੀ ਰਿਪੋਰਟ ਕੁਝ ਵੀ ਹੋ ਸਕਦੀ ਹੈ ਇਹਦਾ ਮਤਲਬ ਜਪੀਸੀ ਚੇਅਰਮੈਨ ਬੀਜੇਪੀ ਦਾ ਹੈਗਾ ਇਹਨਾਂ ਨੂੰ ਪਤਾ ਕਿ ਕਿਹੜੀ ਰਿਪੋਰਟ ਮੰਨਣੀ ਆ ਪਹਿਲਾਂ ਹੀ ਇਹਨਾਂ ਦੇ ਮਨਿਸਟਰ ਔਰ ਸਭ ਲੋਕ ਕਹੀ ਜਾ ਰਹੇ ਕਿ ਅਸੀਂ ਤਾਂ ਉਹਨੂੰ ਪਾਸ ਕਰਾਂਗੇ ਤੁਸੀਂ ਕਿਵੇਂ ਪਾਸ ਕਰੋਗੇ ਜਦੋਂ ਤੱਕ ਜਪੀਸੀ ਨੇ ਰਿਪੋਰਟ ਨਹੀਂ ਦਿੱਤੀ ਹੈਗੀ ਹਰ ਚੀਜ਼ ਨੂੰ ਪ੍ਰੀਅਮਪਟ ਕਰਦੇ ਆ ਕੋਈ ਕਾਨੂੰਨ ਕਾਇਦਾ ਨਹੀਂ ਮੰਨਦੇ ਜਪੀਸੀ ਦਾ ਸਿਧਾਂਤ ਹੈ ਕਿ ਜਦੋਂ ਤੱਕ ਉਹ ਕਮੇਟੀ ਰਿਪੋਰਟ ਨਾ ਦੇ ਦੇ ਪਾਰਲੀਮੈਂਟ ਚ ਰੱਖੀ ਨਾ ਜਾਵੇ ਉਦੋਂ ਤੱਕ ਉਹ ਕਾਨੂੰਨ ਪੇਸ਼ ਨਹੀਂ ਹੋ ਸਕਦਾ ਇਹ ਕਹਿ ਰਹੇ ਨਹੀਂ ਅਸੀਂ ਪਾਸ ਕਰਾਂਗੇ ਇਹਦਾ ਮਤਲਬ ਇਹ ਤਾਂ ਮਨ ਬਣਾ ਕੇ ਬੈਠੇ ਹੈਗੇ ਆ ਦੇਖੋ ਮੈਂ ਪਹਿਲਾਂ ਸਭ ਤੋਂ ਪਹਿਲਾਂ ਦਾ ਸਾਹਿਬ ਜਗਜੀਤ ਸਿੰਘ ਢੱਲੇਵਾਲ ਦੇ ਜਿਹੜੀ ਰਾਤ ਨੂੰ ਉਹਨਾਂ ਨੂੰ ਅਰੈਸਟ ਕੀਤੀ ਆ ਉਹਦੀ ਨਿੰਦਾ ਕਰਦਾ ਸਭ ਤੋਂ ਪਹਿਲਾਂ ਕਿਉਂਕਿ ਦੇਖੋ ਕੇਂਦਰ ਸਰਕਾਰ ਨੇ ਵਾਦਾ ਕੀਤਾ ਸੀ ਕਿ ਅਸੀਂ ਐਮਐਸਪੀ ਦਾ ਕਾਨੂੰਨ ਬਣਾਵਾਂਗੇ ਔਰ ਫਰਵਰੀ ਤੋਂ ਕਿਸਾਨ ਬੈਠੇ ਉਹਨਾਂ ਦਾ ਕੋਈ ਹੱਲ ਨਹੀਂ ਕੀਤਾ ਔਰ ਪੰਜਾਬ ਸਰਕਾਰ ਜਿਨ੍ਹਾਂ ਨੇ ਕਹੇ ਸੀ 5 ਮਿੰਟ ਚ ਅਸੀਂ ਐਮਐਸਪੀ ਦੇ ਦੇਾਂਗੇ ਸਾਡੀ ਸਰਕਾਰ ਬਣਾ ਦਿਓ ਹੁਣ ਉਹ ਦੇਖੋ ਕੇਂਦਰ ਸਰਕਾਰ ਦੀ ਕਟਪੁੱਤਲੀ ਬਣ ਕੇ ਖਾਇਰਾਨਾ ਐਕਟ ਕਰ ਰਿਹਾ ਕਿ ਡੱਲੇਵਾਲ ਸਾਹਿਬ ਨੂੰ ਚੁੱਕ ਕੇ ਲੈ ਗਿਆ ਮੈਂ ਦੋਵਾਂ ਸਰਕਾਰਾਂ ਦੀ ਨਿਖੇਦੀ ਕਰਦਾ ਔਰ ਵਿਰੋਧ ਕਰਦਾ ਡੱਲੇਵਾਲ ਸਾਹਿਬ ਦੀ ਅਰੈਸਟ ਦੀ ਕਿ ਉਹ ਸਹੀ ਸੀ ਔਰ ਸੰਵਿਧਾਨ ਦਿਵਸ ਦੇ ਦਿਨ ਜਿਸ ਦਿਨ ਹਰ ਆਦਮੀ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ ਆਪਣਾ ਸ਼ਾਂਤੀਪੂਰਵਕ ਐਜੀਟੇਸ਼ਨ ਕਰਨ ਦਾ ਹੱਕ ਆ ਉਸ ਦਿਨ ਤੁਸੀਂ ਅਰੈਸਟ ਕਰ ਰਹੇ ਹੋ ਦੋਵਾਂ ਸਰਕਾਰਾਂ ਦੀ ਮੈਂ ਨਿੰਦਾ ਕਰਦਾ ਕੀ ਇਸ ਕੋ ਲੈ ਕੇ ਆਪ ਸੰਸਦ ਮੇ ਇਸ ਮੁੱਦੇ ਕੋ ਉਠਾਤੇ ਹੋ ਦਿਖਾਈ ਦਿਓ ਬਿਲਕੁਲ ਮੈਂ ਪਹਿਲਾ ਹੀ ਜਿਹੜੇ ਕੁਐਸਚਨ ਕੀਤੇ ਆ ਜਿਹੜੇ ਜ਼ੀਰੋ ਆਵਰ ਚ ਬੋਲਣਾ ਉਹਦੇ ਚ ਇਹ ਕਿਸਾਨਾਂ ਦਾ ਮੁੱਦਾ ਵੀ ਬੋਲਣਾ ਸੀ ਹੁਣ ਡੱਲੇਵਾਲ ਸਾਹਿਬ ਦਾ ਵੀ ਬੋਲਾਂਗੇ ਚੰਡੀਗੜ੍ਹ ਦਾ ਮੁੱਦਾ ਇਹਨਾਂ ਨੇ ਜ਼ਮੀਨ ਦੇਤੀ ਆ ਹਰਿਆਣਾ ਨੂੰ ਚੰਡੀਗੜ੍ਹ ਸ਼ਹਿਰ ਚ ਜਦ ਕੇ ਚੰਡੀਗੜ੍ਹ ਤੇ ਹੱਕ ਪੰਜਾਬ ਦਾ ਦੋ ਵਾਰ ਕੇਂਦਰ ਸਰਕਾਰ ਪੰਜਾਬ ਨੂੰ ਚੰਡੀਗੜ੍ਹ ਦੇ ਚੁੱਕੀ ਆ ਦੂਸਰਾ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀ ਇਲੈਕਸ਼ਨ ਨਹੀਂ ਕਰਾ ਸਕਿਆ ਕਿਸਾਨਾਂ ਦੇ ਮੁੱਦੇ ਹੱਲ ਨਹੀਂ ਹੋ ਰਹੇ ਆ ਇਸ ਵਾਰ ਜਿਹੜਾ ਸਾਡਾ ਝੋਨਿਆ ਸੀ ਉਹ ਚੱਕਿਆ ਨਹੀਂ ਗਿਆ ਹੈਗਾ ਕਿਸਾਨ ਇੰਨੇ ਪਰੇਸ਼ਾਨ ਹੋਏ ਉਹਨਾਂ ਨੂੰ ਇੰਨੇ ਵੱਡੇ ਵੱਡੇ ਕੱਟ ਲੱਗੇ ਆ ਕੱਟ ਦਾ ਮਤਲਬ ਕਿ ਉਹਨਾਂ ਦੇ ਪੈਸੇ ਕੱਟੇ ਗਏ ਹੈਗੇ ਆ ਉਹਨਾਂ ਨੂੰ ਨੁਕਸਾਨ ਹੋਇਆ ਦੋ ਦੋ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਏ ਦਾ ਇੱਕ ਕੁਇੰਟਲ ਪਿੱਛੇ ਨੁਕਸਾਨ ਹੋਇਆ ਤੇ ਇਸ ਕਰਕੇ ਉਹ ਸਾਰੇ ਮੁੱਦੇ ਮੈਂ ਚੱਕਾਂਗਾ ਇਸ ਪਾਰਲੀਮੈਂਟ ਜਿਹੜਾ ਸਵਾਲ ਵੀ ਦਿੱਤੇ ਆ ਜ਼ੀਰੋ ਆਵਰ ਚ ਵੀ ਚੱਕਾਂਗਾ